ਤੇ ਇਹਦੇ ਨਾਲ ਇੱਥੇ ਆਇਆ ਸੀ ਜੋ ਇਹ ਬੁਲਟ ਮੋਟਰਸਾਈਕਲ ਤੇ ਆਏ ਸੀਗੇ ਇੱਥੇ, ਤੇ ਕਾਲਜ ਤੋਂ ਬਾਅਦ ਫਿਰ ਤਿੰਨ ਕੁ ਵਜੇ ਇਹ ਜਦੋਂ ਨਿਕਲੇ ਅੰਦਰੋਂ, ਨਾਲ ਇਹਨਾਂ ਦੇ ਇੱਕ ਹੋਰ ਲੜਕਾ ਸੀਗਾ ਅਮਨ, ਹਿਮਾਚਲ ਦਾ ਹੈ, ਉਹ ਵੀ student ਹੀ ਹੈ, ਇੱਥੇ ਅੰਦਰ ਹੀ ਪੜ੍ਹਦਾ।
ਕਿੱਥੋਂ ਦਾ ਮੁੰਡਾ ਇਹ?
ਇਹ ਤਿੰਨੇ ਮੋਟਰਸਾਈਕਲ ਤੇ ਜਦੋਂ ਆਏ ਆ ਬਾਹਰ ਤੇ ਆਉਂਦੇ ਸਾਰ ਨੂੰ ਮੋਟਰਸਾਈਕਲ ਦੇ ਵਿੱਚ ਮਾਰਿਆ ਤੇ ਉਹਦੇ ਵਿੱਚ ਇਹਦੇ ਜਾਣੀ ਕਿ ਜੋ ਕੇਸਰ ਦੇ ਉਹਨਾਂ ਨੂੰ ਉੱਤਰਦੇ ਸਾਰ ਹੀ ਜਿਹੜਾ ਹੈਗਾ ਜੱਸਾ ਡੋਲੀ ਕਲਾਂ, ਇਹਨੇ ਆ ਕੇ ਉਹਦੇ ਸਿਰ ਵਿੱਚ ਫੈਰ ਮਾਰਿਆ।
ਬ੍ਰਦਰ ਦਾ
ਗੱਲ ਕੀ ਹੋਈ?
ਗੋਲੀ ਚੱਲੀ ਆ।
ਤੇ ਜਿਹਦੀ ਰਸਤੇ 'ਚ ਆਉਂਦੇ ਹੀ ਮੌਤ ਹੋ ਗਈ ਹੈ।
ਇੱਧਰ ਭਾਜੀ ਅੰਦਰ ਹੀ, ਡਾਕਟਰ ਵੀ ਅੰਦਰ ਹੀ ਆ।
ਅੱਜ ਜੋ ਇਨਸੀਡੈਂਟ ਹੋਇਆ ਸਰ, ਇਹਦਾ ਕੀ, ਇਹਦੇ ਬਾਰੇ ਕੀ ਦੱਸਣਾ ਚਾਹੋਗੇ ਤੁਸੀਂ?
ਜੋ ਹੁਣ ਇਨਫੋਰਮੇਸ਼ਨ ਮਿਲੀ ਸਾਨੂੰ, ਇੱਥੇ ਜੋ ਕੇਸਰ ਧਾਮੀ ਆ ਸਾਨੂੰ ਦਲਵੀਰ ਸਿੰਘ ਵਾਸੀ ਸੱਧਰਾ ਸੋਢੀਆਂ, ਇਹ ਪੈਂਦਾ ਬੁੱਲੋਵਾਲ ਥਾਣੇ ਵਿੱਚ ਆ, ਜਿਹਦਾ ਇਹਦਾ ਫਰੈਂਡ ਹੈ ਭੁਪਿੰਦਰ ਸਿੰਘ ਸਾਨੂੰ ਕੁਲਦੀਪ ਸਿੰਘ ਵਾਸੀ ਪਿਆਲੇ ਦਾ। ਇਹ ਰਾਤ ਉਹਦੇ ਕੋਲ ਪਿਆਲੇ ਉੱਥੇ ਪਿੰਡ ਆਇਆ ਸੀ, ਰਿਹਾ ਸੀਗਾ ਤੇ ਉਸ ਤੋਂ ਬਾਅਦ ਸਾਢੇ ਕੁ ਬਾਰਾਂ ਵਜੇ ਇਹ ਯੂਨੀਵਰਸਿਟੀ ਇੱਥੇ ਪੜ੍ਹਦਾ ਮੁੰਡਾ ਜਿਹੜਾ ਭੁਪਿੰਦਰ ਸਿੰਘ ਆ, ਬੀਬੀਏ ਫਸਟ ਈਅਰ 'ਚ ਪੜ੍ਹਦਾ ਇਹ, ਤੇ ਇਹਦੇ ਨਾਲ ਇੱਥੇ ਆਇਆ ਸੀ ਜੋ ਇਹ ਬੁਲਟ ਮੋਟਰਸਾਈਕਲ ਤੇ ਆਏ ਸੀਗੇ ਇੱਥੇ, ਤੇ ਕਾਲਜ ਤੋਂ ਬਾਅਦ ਫਿਰ ਤਿੰਨ ਕੁ ਵਜੇ ਇਹ ਜਦੋਂ ਨਿਕਲੇ ਅੰਦਰੋਂ, ਨਾਲ ਇਹਨਾਂ ਦੇ ਇੱਕ ਹੋਰ ਲੜਕਾ ਸੀਗਾ ਅਮਨ, ਹਿਮਾਚਲ ਦਾ ਹੈ, ਉਹ ਵੀ student ਹੀ ਹੈ, ਇੱਥੇ ਅੰਦਰ ਹੀ ਪੜ੍ਹਦਾ। ਇਹ ਤਿੰਨੇ ਮੋਟਰਸਾਈਕਲ ਤੇ ਜਦੋਂ ਆਏ ਆ ਬਾਹਰ ਤੇ ਆਉਂਦੇ ਸਾਰ ਨੂੰ ਮੋਟਰਸਾਈਕਲ ਦੇ ਵਿੱਚ ਮਾਰਿਆ ਤੇ ਉਹਦੇ ਵਿੱਚ ਇਹਦੇ ਜਾਣੀ ਕਿ ਜੋ ਕੇਸਰ ਦੇ ਉਹਨਾਂ ਨੂੰ ਉੱਤਰਦੇ ਸਾਰ ਹੀ ਜਿਹੜਾ ਹੈਗਾ ਜੱਸਾ ਡੋਲੀ ਕਲਾਂ, ਇਹਨੇ ਆ ਕੇ ਉਹਦੇ ਸਿਰ ਵਿੱਚ ਫੈਰ ਮਾਰਿਆ ਤੇ ਜਿਹਦੀ ਰਸਤੇ 'ਚ ਆਉਂਦੇ ਹੀ ਮੌਤ ਹੋ ਗਈ ਹੈ। ਜੋ ਭੁਪਿੰਦਰ ਸਿੰਘ ਦੇ ਦੱਸਣ ਮੁਤਾਬਕ ਇਹ ਦੱਸਿਆ ਕਿ ਜੋ ਬਾਈ ਵਿੱਚ ਜੱਸੇ ਨੇ ਜੱਸੇ ਨੇ ਇਹ ਗੱਲ ਕਹੀ ਹੈ, ਇਹ ਜੱਸੇ ਨੂੰ ਜੱਸੇ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਮੇਰੀਆਂ ਵੀਹ ਸੌ ਬਾਈ ਵਿੱਚ ਉਂਗ- ਮੇਰੇ ਤੇ ਮਾ- ਮੇਰੀਆਂ ਸੱਟਾਂ ਮਾਰੀਆਂ ਸੀ, ਮੇਰੇ ਜੋ ਮੇਰੀਆਂ ਉਂਗਲਾਂ ਵੱਢੀਆਂ ਸੀਗੀਆਂ, ਇਸ ਕਰਕੇ ਤੈਨੂੰ ਮੈਂ ਮਾਰਿਆ।
ਤੇ ਸੇ- ਸਰ ਹੁਣ ਇਹਨਾਂ ਦੀ ਪਛਾਣ ਹੋ ਚੁੱਕੀ ਹੈ ਤਾਂ ਇਹਨੂੰ ਆਪਾਂ ਗੈਂਗ ਵਾਰ ਕਹਾਂਗੇ ਜਾਂ ਆਪਸੀ ਦੁਸ਼ਮਣੀ ਦਾ ਹੀ?
ਆਪਸੀ ਰੰਜਿਸ਼ਬਾਜੀ ਇਹਨਾਂ ਦੀ ਜੋ ਪੁਰਾਣੀ ਹੈ, ਜੋ ਪਹਿਲਾਂ ਵੀ ਇਹਨਾਂ ਲੜਾਈ ਝਗੜਾ ਹੋਇਆ ਸੀ, ਇਸ ਕਰਕੇ।
ਅਗਾਂਹ ਹੁਣ ਕੀ ਕਾਰਵਾਈ ਚ-
ਅਗਾਂਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪਰਚਾ ਰਜਿਸਟਰ ਕਰਕੇ ਜੋ ਫਰਦਰ ਅਸੀਂ ਉਹਨਾਂ ਦੀ ਦੋਸ਼ੀਆਂ ਜਲਦ ਜਲਦੀ ਗ੍ਰਿਫਤਾਰ ਕਰਕੇ ਤੇ ਕਾਰਵਾਈ ਕਰਾਂਗੇ।
ਜਿੱਦਾਂ ਅੱਜ ਲੱਗ ਰਿਹਾ ਜੀ, ਇੰਨੀ ਸਿਕਿਉਰਿਟੀ ਸੀਗੀ, ਮਤਲਬ ਇੰਨੀ ਲੱਗੀ ਹੋਈ ਸੀ ਚੱਪੇ ਚੱਪੇ ਤੇ, ਉਹ- ਉਹਦੇ ਵਿੱਚ ਵੀ ਇਦਾਂ ਦਾ ਜਿਹੜਾ ਹਾਦਸਾ ਹੋ ਜਾਣਾ, ਇਹਦੇ ਬਾਰੇ ਕੀ ਕਹਿਣਾ ਜੀ?
ਤੇ ਸਿਕਿਉਰਿਟੀ ਤਾਂ ਚਲੋ ਹੋ ਗਈ, ਚਲ ਗਈ ਸੀਗੀ, ਜੋ ਜਦੋਂ ਤੁਹਾਨੂੰ ਪਤਾ ਵੀ ਬਾਰਾਂ ਸਾਢੇ ਗਿਆਰਾਂ ਵਜੇ ਉਹਨਾਂ ਰਾਸ਼ਟਰਪਤੀ ਜੀ ਦਾ ਕੈਂਸਲ ਹੋ ਗਿਆ ਸੀ, ਉਸ ਤੋਂ ਬਾਅਦ ਸਿਕਿਉਰਿਟੀ ਤਾਂ ਸੀਗੀ ਨਹੀਂ ਕੋਈ ਵੀ ਇੱਥੇ ਸ਼ਹਿਰ ਵਿੱਚ।
ਇਹ ਪਹਿਲਾਂ student ਸੀ ਜੀ ਯੂਨੀਵਰਸਿਟੀ ਦਾ?
ਇਹ ਪਹਿਲਾ student ਰਿਹਾ ਵੀਹ ਸੌ ਵੀਹ ਸੌ ਬਾਈ ਚ ਦੱਸਦੇ ਪਹਿਲਾਂ, ਉਹ ਤੋਂ ਵੀਹ ਸੌ ਬਾਈ ਚ।
ਕਿਹੜੇ ਸੰਨ 'ਚ ਪੜ੍ਹਿਆ ਜੀ?
ਦੋ ਸਾਲ ਪਹਿਲਾਂ, ਦੋ ਤਿੰਨ ਸਾਲ।
ਉਹ ਇਹ ਭੁਪਿੰਦਰ ਦਾ ਹੀ ਫਰੈਂਡ ਸੀਗਾ ਇਹ। ਭੁਪਿੰਦਰ ਫਿਰ ਬਾਹਰ ਚਲ ਗਿਆ ਸੀ। ਭੁਪਿੰਦਰ ਤੋਂ ਬਾਹਰ ਆ ਕੇ ਬਾਹਰ ਜਦੋਂ ਆਇਆ ਤੇ ਕੱਲ੍ਹ ਹੀ ਮਿਲਿਆ ਸੀ ਉਹ।
ਠੀਕ ਹੈ।
Thank you sir.